ਮੈਂ ਅੱਜ ਤੁਹਾਨੂੰ ਅਤੇ ਤੁਹਾਡੇ ਰਾਹੀਂ ਸਮੁੱਚੇ ਪੰਜਾਬੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਮੇਰੇ ਪਾਰਟੀ ਦੇ ਆਪ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਪੰਜਾਬ ਦੇ ਮਾਨਯੋਗ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਪੰਜਾਬੀਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ 65 ਲੱਖ ਪਰਿਵਾਰਾਂ ਨੂੰ ਸਿਹਤ ਸਹੂਲਤਾਂ ਵਾਸਤੇ ਜਿਹੜਾ 10 ਲੱਖ ਦਾ ਬੀਮਾ ਕਾਰਡ ਬਣਾਇਆ ਜਾ ਰਿਹਾ, ਬਹੁਤ ਥਾਂ ਥਾਂ ਤੇ ਉਹ ਕਾਰਡ ਜਿਹੜੇ ਬਣ ਰਹੇ ਆ, ਉਦੋਂ ਕਾਰਡ ਚਾਲੂ ਹੋ ਗਿਆ। ਉਹ ਕਾਰਡ ਨੇ ਕੰਮ ਕਰਨਾ ਸ਼ੁਰੂ ਕਰਤਾ ਪੰਜਾਬ ਦੇ ਸਾਰੇ ਹਸਪੀਟਲਾਂ ਦੇ ਵਿੱਚ। ਮੈਂ ਤੁਹਾਨੂੰ, ਮੇਰੇ ਕੋਲ ਬੈਠੇ ਨੇ ਸਰਦਾਰ ਸੁਲੱਖਣ ਸਿੰਘ ਜੀ, ਇਹਨਾਂ ਦਾ ਗੁਰਦਾਸ ਨੰਗਲ ਪਿੰਡ ਹੈ, ਧਾਰੀਵਾਲ ਦੇ ਨੇੜੇ, ਗੁਰਦਾਸਪੁਰ ਧਾਰੀਵਾਲ ਦੇ ਨੇੜੇ। ਇਹਨਾਂ ਨੂੰ ਦਿਲ ਦੀ ਬਿਮਾਰੀ ਸੀਗੀ। ਇਹ ਗਰੀਬ ਬੰਦੇ ਆ, ਇਹ ਮਜ਼੍ਹਬੀ ਸਿੱਖ ਬਰਾਦਰੀ ਦੇ ਨਾਲ ਸੰਬੰਧ ਰੱਖਦੇ ਆ, ਬਹੁਤ ਹੀ ਗਰੀਬ ਮਜ਼ਦੂਰ ਬੰਦੇ ਆ। ਜਦੋਂ ਇਹਨਾਂ ਨੂੰ ਪ੍ਰੋਬਲਮ ਆਈ ਤੇ ਇਹਨਾਂ ਨੇ ਆਪਣੇ ਇਲਾਜ ਵਾਸਤੇ ਗੁਰਦਾਸਪੁਰ ਦੇ ਵਿੱਚ ਡਾਕਟਰਾਂ ਨੂੰ ਜਦੋਂ ਦਿਖਾਇਆ ਤੇ ਡਾਕਟਰਾਂ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਅੰਮ੍ਰਿਤਸਰ ਚਲ ਜਾਓ। ਅੰਮ੍ਰਿਤਸਰ ਰੰਧਾਵਾ ਹਸਪੀਟਲ ਦੇ ਵਿੱਚੋਂ ਇਲਾਜ ਕਰਾ ਕੇ ਆਏ ਆ। ਔਰ ਨਾਲ ਹੀ ਗੁਰਦਾਸਪੁਰ ਦੇ ਡਾਕਟਰਾਂ ਨੇ ਕਿਹਾ ਕਿ ਤੁਸੀਂ 2.5-3 ਲੱਖ ਰੁਪਈਆ ਜਿਹੜਾ ਲੈ ਕੇ ਜਾਣਾ ਤਾਂ ਤੁਹਾਡਾ ਇਹ ਇਲਾਜ ਜਿਹੜਾ ਹੋਣਾ। ਪਰ ਜਿਹੜਾ ਬੰਦਾ ਦਿਹਾੜੀ ਕਰਦਾ, ਜਿਹੜਾ ਬੰਦਾ ਰੋਜ਼ ਦਿਹਾੜੀ ਕਰਕੇ ਰੋਟੀ ਖਾਂਦਾ ਮਜ਼ਦੂਰ ਹੈ, ਸਰ ਉਹਦੇ ਕੋਲ 2.5 ਲੱਖ ਰੁਪਈਆ, 3 ਲੱਖ ਰੁਪਈਆ ਕਿੱਥੋਂ ਆਉਣਾ? ਔਰ ਇਹ ਵਿਚਾਰੇ ਘਬਰਾ ਗਏ।
ਪਰ ਇਹ ਕਹਿੰਦੇ ਕਿ ਅਸੀਂ ਟੈਲੀਵਿਜ਼ਨ ਤੋਂ ਸੁਣਿਆ, ਅਖਬਾਰਾਂ ਤੋਂ ਸੁਣਿਆ, ਟੈਲੀਫੋਨਾਂ ਤੋਂ ਦੇਖਿਆ ਕਿ ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਜੀ ਨੇ ਸਾਰੇ ਪੰਜਾਬੀਆਂ ਲਈ ਇੱਕ ਕਾਰਡ ਜਿਹੜਾ ਉਹ ਜਾਰੀ ਕੀਤਾ ਔਰ ਇਹਨਾਂ ਨੇ ਵੀਰਵਾਰ ਇਹ ਕਾਰਡ ਬਣਾਇਆ। ਅੱਜ ਜਿਹੜਾ ਮੈਂ ਕਾਰਡ ਤੁਹਾਨੂੰ ਦਿਖਾ ਰਿਹਾ, ਵੀਰਵਾਰ ਇਹਨਾਂ ਨੇ ਕਾਰਡ ਬਣਾਇਆ ਔਰ ਇਸ ਕਾਰਡ ਨੇ ਸ਼ੁੱਕਰਵਾਰ ਕੰਮ ਕਰਨਾ ਸ਼ੁਰੂ ਕਰਤਾ। ਇਹ ਕਾਰਡ ਲੈ ਕੇ ਰੰਧਾਵਾ ਹਸਪੀਟਲ ਦੇ ਵਿੱਚ ਆਏ, ਉੱਥੇ ਦਾਖਲ ਹੋਏ ਔਰ ਡਾਕਟਰਾਂ ਨੇ ਕਿਹਾ ਕੋਈ ਗੱਲ ਨਹੀਂ, ਤੁਹਾਡਾ ਇਲਾਜ ਫ੍ਰੀ ਹੋਊਗਾ। ਔਰ ਇਹਨਾਂ ਦੇ ਹਾਰਟ ਦੇ ਸਟੰਟ ਪਏ ਆ, ਬਾਕੀ ਦਵਾਈ ਵੀ ਇਹਨਾਂ ਨੂੰ ਦਿੱਤੀ ਹੈ। ਔਰ ਸਰ, ਕਿੱਥੇ ਅਸੀਸਾਂ ਦੇਣਗੇ ਪੰਜਾਬੀ ਗਰੀਬ ਲੋਕ, ਆਮ ਪੰਜਾਬੀ, ਦਿਹਾੜੀ ਕਰਨ ਵਾਲਾ ਪੰਜਾਬੀ, ਅਰਵਿੰਦ ਕੇਜਰੀਵਾਲ ਜੀ ਨੂੰ, ਭਗਵੰਤ ਸਿੰਘ ਮਾਨ ਜੀ ਨੂੰ ਇਹ ਕਿੱਦਾਂ ਅਸੀਸਾਂ ਦਿੰਦੇ ਆ? ਮੈਂ ਇਹਨਾਂ ਦੀ ਸਾਰੀ ਹੱਡ ਬੀਤੀ ਸੁਣ ਰਿਹਾ ਸੀਗਾ। ਇਹਨਾਂ ਦੀ ਧੀ ਰਾਣੀ, ਇਹਨਾਂ ਦੀ ਨੂੰਹ ਆ, ਜਿਹੜੀ ਆਪਣੇ ਡੈਡ ਦਾ ਇਲਾਜ ਕਰਾ ਰਹੀ ਸੀਗੀ। ਇਹ ਵਿਚਾਰੀ ਨੇ ਦੱਸਿਆ ਕਿ ਸਾਡੇ ਕੋਲ ਤਾਂ ਕੋਈ ਪੈਸਾ ਹੀ ਨਹੀਂ ਸੀਗਾ ਤੇ ਜੇ ਮਾਨ ਸਾਹਿਬ ਇਹ ਕਾਰਡ ਚਾਲੂ ਨਾ ਕਰਦੇ ਤੇ ਸਰ ਇਹ ਵਿਚਾਰਿਆਂ ਨੇ ਇਲਾਜ ਕਿੱਥੋਂ ਕਰਾਉਣਾ ਸੀਗਾ? ਔਰ ਹੋ ਸਕਦਾ ਅੱਜ ਸਾਡੇ ਵਿੱਚ ਨਾ ਹੁੰਦੇ, ਕਿਉਂਕਿ ਦਿਲ ਦੀ ਬਿਮਾਰੀ ਇਦਾਂ ਦੀ ਹੈ। ਇਸ ਤੋਂ ਪਹਿਲਾਂ ਕਿ ਇਹ ਖੁਦ ਵੀ ਤੁਹਾਡੇ ਨਾਲ ਗੱਲ ਕਰਨ, ਮੈਂ ਸਮੁੱਚੇ ਪੰਜਾਬੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਪਣਾ ਇਹ ਕਾਰਡ ਤੁਸੀਂ ਬਣਾਉਣਾ। ਸਾਡੀਆਂ ਟੀਮਾਂ, ਸਰਕਾਰੀ ਅਧਿਕਾਰੀ ਸਾਰੇ ਕਾਰਡ ਬਣਾ ਰਹੇ ਔਰ ਕਾਰਡ ਦੇ ਉੱਤੇ, ਕਾਰਡ ਬਣਾਉਣ ਲਈ ਤੁਸੀਂ ਆਧਾਰ ਕਾਰਡ ਤੇ ਵੋਟਰ ਕਾਰਡ ਖੜਨਾ ਔਰ ਕਾਰਡ ਦੇ ਉੱਤੇ ਘਰ ਦੇ ਹੈੱਡ ਜਿਹੜਾ, ਮੁਖੀ ਜਿਹੜਾ, ਉਹਦੇ ਨਾਂ ਤੇ ਕਾਰਡ ਬਣਨਾ। ਬਾਕੀ ਤੁਸੀਂ ਆਪਣੇ ਪਰਿਵਾਰ ਦੇ ਸਾਰਿਆਂ ਦੇ ਨਾਂ ਜਿਹੜੇ ਦੱਸ ਰਹੇ। ਹੁਣੇ ਮੈਨੂੰ ਇਸ ਭੈਣ ਨੇ ਦੱਸਿਆ ਕਿ ਸਾਡੇ 7 ਜੀ ਜਿਹੜੇ ਉਹ ਇਹਦੇ ਕਾਰਡ ਦੇ ਉੱਤੇ ਦਰਜ ਨੇ, 7 ਜੀ। ਤੁਸੀਂ ਦੇਖੋ, ਇੱਕੋ ਪਰਿਵਾਰ ਨੂੰ 7 ਜੀਆਂ ਨੂੰ ਮਾਨ ਸਾਹਿਬ ਨੇ ਤੇ ਕੇਜਰੀਵਾਲ ਸਾਹਿਬ ਨੇ ਐਡੀ ਵੱਡੀ ਸਹੂਲਤ ਦਿੱਤੀ ਹੈ। ਗਰੀਬ ਪਰਿਵਾਰ ਜਿਹੜੇ, ਇਹਨਾਂ ਨੂੰ ਸਹੂਲਤ ਦਿੱਤੀ ਹੈ। ਔਰ ਮੈਂ ਸਰਦਾਰ ਸੁਲੱਖਣ ਸਿੰਘ ਜੀ ਨੂੰ ਇਹ ਬੇਨਤੀ ਕਰੂੰਗਾ, ਬਾਕੀ ਗੱਲ ਮੈਂ ਬਾਅਦ ਚ ਕਰਦਾ, ਮੈਂ ਬੇਨਤੀ ਕਰੂੰਗਾ ਕਿ ਉਹ ਪਹਿਲਾਂ ਤੁਹਾਨੂੰ ਇਸ ਆਪਣੀ ਬਿਮਾਰੀ ਦੇ ਬਾਰੇ ਤੇ ਉਹਨਾਂ ਨੂੰ ਜਿਹੜਾ ਫਾਇਦਾ ਹੋਇਆ। ਪਰ ਤੁਸੀਂ ਸਾਰੇ ਮੀਡੀਆ ਵਾਲੇ ਦੋਸਤ ਜੇ, ਮੈਨੂੰ ਚੇਤਾ ਆ ਗਿਆ ਤੁਹਾਡੇ ਗੱਲ ਕਰਦਿਆਂ, ਡੇਢ ਮਹੀਨਾ ਪਹਿਲਾਂ ਅੰਮ੍ਰਿਤਸਰ ਦੇ ਇੱਕ ਜਰਨਲਿਸਟ ਨੇ ਮੈਨੂੰ ਕਾਲ ਕੀਤੀ ਕਿ ਉਹਨਾਂ ਦੀ ਮਦਰ ਅੰਮ੍ਰਿਤਸਰ ਦੇ ਕਿਸੇ ਹਸਪਤਾਲ ਦੇ ਵਿੱਚ ਦਾਖਲ ਸੀਗੀ, ਤੇ ਉਦੋਂ ਉਹ ਮੈਨੂੰ ਕਹਿੰਦਾ ਜੀ ਇਹਨਾਂ ਨੇ ਤੇ 2 ਲੱਖ ਬਿੱਲ ਬਣਾ ਦਿੱਤਾ ਧਾਲੀਵਾਲ ਸਾਹਿਬ, ਸਾਡੀ ਥੋੜੀ ਮਦਦ ਕਰੋ। ਤੇ ਮੈਂ ਹਸਪਤਾਲ ਵਾਲਿਆਂ ਨੂੰ, ਡਾਕਟਰ ਮੇਰੀ ਇਹ ਚੰਗੀ ਰਿਸਪੈਕਟ ਕਰਦੇ ਸੀਗੇ, ਮੈਂ ਕਿਹਾ ਯਾਰ ਗਰੀਬ ਬੰਦਾ ਵਿਚਾਰਾ ਛੋਟਾ ਜਰਨਲਿਸਟ ਹੈ ਤੇ ਤੁਸੀਂ ਇਹਨੂੰ ਥੋੜਾ ਮਤਲਬ ਜਿਹੜਾ ਡਿਸਕਾਊਂਟ ਕਰ ਦਿਓ। ਤੇ ਮੇਰੇ ਕਹਿਣ ਦੇ ਬਾਵਜੂਦ ਵੀ ਉਹਨਾਂ ਨੇ ਕਹਿੰਦੇ ਜੀ 25,000 ਘਟਾ ਦਿੰਦੇ, ਇਹ ਤੋਂ ਵੱਧ ਨਹੀਂ ਘਟਾ ਸਕਦੇ। ਉਹਦੇ ਬਾਅਦ ਦੇ ਵਿੱਚ ਮੈਨੂੰ ਦੱਸਿਆ ਕਿ 1.75 ਲੱਖ ਰੁਪਈਆ ਪਤਾ ਨਹੀਂ ਉਹਨਾਂ ਨੇ ਕਿੱਦਾਂ ਵਿਚਾਰੇ ਨੇ ਫੜ ਤੜ ਕੇ ਆਪਣੀ ਮਾਂ ਦਾ ਇਲਾਜ ਕਰਾਇਆ। ਸੋ ਅੱਜ ਪੰਜਾਬੀਆਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ। ਪੰਜਾਬੀਓ, ਤੁਹਾਡਾ ਇਲਾਜ ਜਿਹੜਾ ਭਗਵੰਤ ਮਾਨ ਜੀ ਨੇ, ਅਰਵਿੰਦ ਕੇਜਰੀਵਾਲ ਜੀ ਨੇ ਫ੍ਰੀ ਕਰਤਾ, ਤੁਹਾਨੂੰ ਸਿਹਤ ਬਾਰੇ ਸੋਚਣ ਦੀ ਲੋੜ ਨਹੀਂ। ਸਾਡੀ ਸਰਕਾਰ ਦੋ ਏਜੰਡਿਆਂ ਦੇ ਉੱਤੇ, ਐਜੂਕੇਸ਼ਨ ਤੇ ਸਿਹਤ ਦੇ ਉੱਤੇ ਕੰਮ ਕਰ ਰਹੀ ਹੈ। ਬਹੁਤ ਲੋਕ ਵਿਰੋਧੀ ਗੱਲਾਂ ਕਰਦੇ ਸੀਗੇ। ਆਹ ਦੇਖੋ ਤੁਹਾਡੇ ਸਾਹਮਣੇ ਬੈਠਾ ਸੁਲੱਖਣ ਸਿੰਘ, ਆਹ ਇਹਦਾ ਕਾਰਡ ਹੈ, ਇਹ ਇਲਾਜ ਕਰਾ ਕੇ ਆਇਆ ਰੰਧਾਵਾ ਹਸਪੀਟਲ 'ਚ ਹੁਣੇ ਹੀ, ਇਹਦੇ ਪਰਿਵਾਰ ਦੇ ਮੈਂਬਰ ਨਾਲ ਨੇ। ਇਹਨੂੰ ਕਹਿੰਦੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ, ਇਹਨੂੰ ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੀ ਲੋਕਾਂ ਦੀ ਸਿਹਤ ਦਾ ਖਿਆਲ ਜਿਹੜਾ ਰੱਖ ਰਹੀ ਹੈ, ਲੋਕਾਂ ਦੇ ਬੱਚਿਆਂ ਦੀ ਐਜੂਕੇਸ਼ਨ ਦਾ ਜਿਹੜਾ ਖਿਆਲ ਰੱਖ ਰਹੀ ਹੈ। ਸੋ ਮੈਂ ਫਿਰ ਦੁਬਾਰਾ ਤੁਹਾਡੇ ਨਾਲ ਗੱਲ ਕਰਦਾ, ਪਰ ਮੈਂ ਸਰਦਾਰ ਸੁਲੱਖਣ ਸਿੰਘ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ 2 ਮਿੰਟ ਜਿਹੜਾ ਗੱਲ ਵੀ ਕਰਨਗੇ, ਆਪਣੇ ਹੱਥੀਂ ਤੁਹਾਨੂੰ ਇਹ ਕਾਰਡ ਜਿਹੜਾ ਉਹ ਦਿਖਾਉਣਗੇ। ਸਰਦਾਰ ਸੁਲੱਖਣ ਸਿੰਘ ਜੀ, ਹਲੋ ਸਰ, ਦੱਸੋ ਇਹਨਾਂ ਨੂੰ ਆਪਣੀ ਸਹਿ ਸਹਿ ਬੋਲਿਓ, ਕਿਉਂਕਿ ਹਸਪਤਾਲ ਚੋਂ ਆਏ ਜੇ, ਹੁਣੇ ਹੀ ਹਸਪਤਾਲ ਚੋਂ ਆਏ ਆ। ਬੋਲੋ।
ਨਹੀਂ, ਦੱਸੋ ਵੀ ਅਸੀਂ ਇਲਾਜ ਕਰਾਇਆ, ਬਹੁਤ ਵਧੀਆ ਇਲਾਜ ਹੋਇਆ।
ਸਾਹ ਚੜ੍ਹਦਾ? ਹਾਂ ਹਾਂ, ਚਲੋ ਆ ਤੂੰ ਆ
ਧਾਲੀਵਾਲ ਸਾਹਿਬ, ਤੁਸੀਂ ਬੋਲ ਦੋ।
ਇੱਧਰ ਆਓ, ਇੱਧਰ ਆ, ਸਾਡੀ ਭੈਣ ਬੋਲੂਗੀ। ਆਓ, ਇਹ ਇਲਾਜ ਕਰਾ ਕੇ ਆਈ ਨਾਲ ਵਿਚਾਰੀ ਹਸਪਤਾਲ ਸੀ। ਆ ਤੁਸੀਂ ਬੋਲੋ, ਕਹਿੰਦੇ ਮੈਨੂੰ ਸਾਹ ਚੜ੍ਹਦਾ, ਤੁਸੀਂ ਬੋਲੋ।
ਮੈਂ ਸਰਕਾਰ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਕਿ ਚਲਾਇਆ ਵਾ ਕਾਰਡ, ਕਿਉਂਕਿ ਇਹ ਕਾਰਡ ਬਿਨਾਂ ਸਾਡਾ ਕੋਈ ਪਤਾ ਨਹੀਂ ਲੱਗਣ ਡਿਆ ਸਾਨੂੰ ਕਿ ਅਸੀਂ ਕੀ ਕਰੀਏ। ਕਿ ਬੰਦਾ ਜਿੱਦਾਂ ਡਿਪਰੈਸ਼ਨ 'ਚ ਆ ਜਾਂਦਾ, ਮੇਰਾ ਉਹ ਹਾਲ ਹੋ ਗਿਆ ਸੀ। ਫਿਰ ਇੱਕ ਦਿਨ ਮੈਨੂੰ ਇਹ ਕਾਰਡ ਬਾਰੇ ਜਾਣਕਾਰੀ ਪਤਾ ਲੱਗਾ ਤੇ ਮੈਂ ਡੈਡੀ ਜੀ ਨੂੰ ਲੈ ਕੇ ਸਰਕਾਰੀ ਹਸਪੀਟਲ ਗਈ। ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਕਿ ਹਾਂ, ਤੁਹਾਡਾ ਕਾਰਡ ਬਣ ਜਾਏਗਾ। ਵੀਰਵਾਰ ਮੈਂ ਇਹ ਕਾਰਡ ਅਪਲਾਈ ਕੀਤਾ, ਸ਼ੁੱਕਰਵਾਰ ਇਹ ਕਾਰਡ ਮੈਨੂੰ ਮਿਲਿਆ। ਉਹਨਾਂ ਨੇ ਮੈਨੂੰ ਕਿਹਾ ਸੀ ਕਿ ਤੁਹਾਨੂੰ 10-15 ਦਿਨ ਲੱਗ ਜਾਣਗੇ ਕਾਰਡ ਮਿਲਦਿਆਂ, ਜੇ ਤੁਹਾਨੂੰ ਐਮਰਜੈਂਸੀ ਲੋੜ ਆ ਤੁਸੀਂ ਕਢਵਾ ਸਕਦੇ ਜੇ। ਅਸੀਂ ਸ਼ੁੱਕਰਵਾਰ ਹੀ ਕਾਰਡ ਕਢਵਾ ਕੇ ਸ਼ਨੀਵਾਰ ਡੈਡੀ ਉਹਨਾਂ ਨੇ ਐਡਮਿਟ ਕਰਵਾਇਆ। ਇਹਨਾਂ ਦਾ ਐਮਰਜੈਂਸੀ ਆਪਰੇਸ਼ਨ ਹੋਇਆ ਵਾ ਤੇ 3 ਸਟੰਟ ਪਏ ਇਹਨਾਂ ਨੂੰ।
ਤੇ ਬਹੁਤ ਮੈਂ ਧੰਨਵਾਦ ਕਰਦੀ ਸਰਕਾਰ ਦਾ ਕਿ ਜਿਨ੍ਹਾਂ ਨੇ ਸਾਨੂੰ ਇੰਨੀ ਸਹੂਲਤ ਦਿੱਤੀ ਆ, ਨਹੀਂ ਤਾਂ ਇਹ ਸਹੂਲਤ ਬਿਨਾਂ ਕਹੇ ਜੋਗੇ ਨਹੀਂ।
ਤੁਹਾਡਾ ਕੋਈ ਪੈਸਾ ਤਾਂ ਨਹੀਂ ਲੱਗਾ ਤੁਹਾਡਾ?
ਕਿ ਨਹੀਂ ਨਹੀਂ ਸਰ, ਕੋਈ ਪੈਸਾ ਨਹੀਂ ਲੱਗਾ ਸਾਡਾ।
ਠੀਕ ਹੈ। ਵਾਹ ਜੀ।
ਭੈਣ ਜੀ, ਪਹਿਲਾਂ ਕਦੀ ਇਸ ਤਰ੍ਹਾਂ ਹੋਇਆ ਜੀ, ਜਦੋਂ ਤੁਸੀਂ ਮੋਦੀ ਸਾਹਿਬ ਦਾ ਵੀ ਕਾਰਡ ਕਈ ਵਾਰ ਦੇਖਿਆ, ਉਹ ਚੱਲਦਾ ਹੀ ਨਹੀਂ ਸੀਗਾ, ਤੇ ਭਗਵੰਤ ਮਾਨ ਸਾਹਿਬ ਦਾ ਜਿਹੜਾ ਸਰਕਾਰ ਦਾ?
ਹਾਂਜੀ। ਨਹੀਂ ਸਰ, ਸਾਨੂੰ ਪਹਿਲੇ ਲੋੜ ਹੀ ਨਹੀਂ ਕਦੀ ਪਈ। ਡੈਡੀ ਹੁਣਾਂ ਨੂੰ ਪ੍ਰੋਬਲਮ ਹੀ ਹੁਣ ਹੋਈ ਸੀ। ਇੱਕ ਵਾਰੀ ਪਈ ਸੀ ਮੈਨੂੰ ਕਾਰਡ ਦੀ ਲੋੜ, ਜਦੋਂ ਮੇਰੀ ਬੇਟੀ ਨਹੀਂ ਠੀਕ, ਤੇ ਉਦੋਂ ਕਾਰਡ ਚੱਲਿਆ ਸੀ
ਠੀਕ ਹੈ।
ਉਹ।
ਠੀਕ ਆ, ਠੀਕ।
ਹਾਂਜੀ।
ਤੁਸੀਂ ਦੇਖੋ ਹੁਣ ਇਹਨਾਂ ਨੇ ਮੈਨੂੰ ਇੱਕ ਹੋਰ ਗੱਲ ਦੱਸੀ ਭੈਣ ਜੀ ਨੇ। ਮੈਂ ਇਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਪਤਾ ਕਿ ਇਲਾਜ ਤੇ ਕਿੰਨੇ ਪੈਸੇ ਲੱਗੇ, ਡਾਕਟਰਾਂ ਨੇ ਦੱਸੇ ਆ? ਇਹ ਕਹਿੰਦੇ ਜੀ ਡਾਕਟਰਾਂ ਨੇ ਕਿਹਾ ਤੁਹਾਨੂੰ ਦੱਸਣ ਦੀ ਲੋੜ ਨਹੀਂ, ਤੁਹਾਡਾ ਕੋਈ ਪੈਸਾ ਨਹੀਂ ਲੱਗਾ। ਇਹ ਦੇਖੋ, ਮੈਂ ਪੁੱਛ ਰਿਹਾ ਸੀਗਾ ਕਿ ਤਿੰਨ ਸਟੰਟ ਪਏ ਤੁਹਾਡੇ ਕੋਲ, ਡਾਕਟਰ ਨੇ ਕਿੰਨੇ ਪੈਸੇ ਕੱਟੇ? ਕਹਿੰਦੇ ਸਾਨੂੰ ਡਾਕਟਰਾਂ ਨੇ ਕਹਿਤਾ ਕਿ ਤੁਹਾਡਾ ਇਹਨਾਂ ਕੋਈ ਮਤਲਬ ਨਹੀਂ, ਕਾਰਡ ਆ ਗਿਆ, ਤਿੰਨ ਸਟੰਟ ਪਾ ਕੇ ਸਰਜਰੀ ਕਰਾ ਕੇ ਤੇ ਸਰਦਾਰ ਸੁਲੱਖਣ ਸਿੰਘ ਹੋਣੀ ਤੁਹਾਡੇ ਸਾਹਮਣੇ ਬੈਠੇ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਕਰਕੇ ਤੇ ਅਰਵਿੰਦ ਕੇਜਰੀਵਾਲ ਕਰਕੇ। ਸੋ ਮੈਂ ਇਹ ਤੁਹਾਡੇ ਰਾਹੀਂ ਸਮੁੱਚੇ ਪੰਜਾਬੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਹ ਬਹੁਤ ਵੱਡੀ ਇੱਕ ਸਹੂਲਤ ਜਿਹੜੀ ਪੰਜਾਬੀਆਂ ਨੂੰ ਦਿੱਤੀ ਹੈ ਮਾਨ ਸਰਕਾਰ ਨੇ। ਹਰ ਬੰਦੇ ਨੂੰ ਆਪਣਾ ਕਾਰਡ ਜਿਹੜਾ ਬਣਾਉਣਾ ਚਾਹੀਦਾ, ਆਪਣਾ ਆਧਾਰ ਕਾਰਡ, ਆਪਣਾ ਵੋਟਰ ਕਾਰਡ ਲੈ ਕੇ ਹਰ ਬੰਦਾ ਆਪਣਾ ਕਾਰਡ ਬਣਾਵੇ ਤੇ ਇਸ ਕਾਰਡ ਦਾ ਜਿਹੜਾ ਫਾਇਦਾ ਲਵੇ। ਮੈਂ ਇਹ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਸੀ।
ਧਾਲੀਵਾਲ ਸਾਹਿਬ, ਹੁਣ ਤੱਕ ਕਿੰਨੇ ਕਾਰਡ ਬਣ ਚੁੱਕੇ ਆ ਜੀ ਪੂਰੇ ਪੰਜਾਬ ਦੇ?
ਮੇਰਾ ਖਿਆਲ 2.5 ਤੋਂ 3 ਲੱਖ ਬਣ ਗਿਆ। ਹਾਂ, ਇਹ ਬਣ ਜੂਗਾ ਅਗਲੇ 2-3 ਮਹੀਨੇ। ਅਸੀਂ ਸਾਰੇ ਪੰਜਾਬ ਦੇ ਵਿੱਚ, ਸਾਰੇ ਹਲਕਿਆਂ ਦੇ ਵਿੱਚ ਅਸੀਂ ਆਪਣੇ ਟੀਮਾਂ ਵੀ ਲਾਈਆਂ, ਸੈਂਟਰ ਵੀ ਖੋਲ੍ਹੇ ਆ। ਸੈਂਟਰਾਂ ਤੇ ਚੱਲਦਾ ਕਿਉਂਕਿ ਕਈਆਂ ਥਾਵਾਂ ਤੇ ਨੈਟ ਘਟ ਜਾਂਦਾ, ਇੰਟਰਨੈਟ ਤੇ ਕੰਮ ਹੈ, ਸੈਂਸ ਹਜੇ ਚੱਲ ਰਿਹਾ। ਪਰ ਜਿੰਨਾ ਚਿਰ ਤੱਕ ਹਰ ਪੰਜਾਬੀ ਦਾ ਕਾਰਡ ਨਹੀਂ ਬਣ ਜਾਂਦਾ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਅਮੀਰੀ ਗਰੀਬੀ ਤੋਂ ਉੱਪਰ ਉੱਠ ਕੇ, ਜਾਤ ਪਾਤ ਤੋਂ ਉੱਪਰ ਉੱਠ ਕੇ, ਜਿੰਨਾ ਚਿਰ ਤੱਕ ਹਰ ਪੰਜਾਬੀ ਦਾ ਕਾਰਡ ਨਹੀਂ ਬਣ ਜਾਂਦਾ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਇਹ ਪ੍ਰਕਿਰਿਆ ਓਨਾ ਚਿਰ ਤੱਕ ਜਾਰੀ ਰਹੂਗੀ। ਪੂਰੇ ਪੰਜਾਬੀਆਂ ਦੇ ਜਿਹੜੇ ਆ ਹੈਲਥ ਕਾਰਡ ਜਿਹੜੇ ਬਣਾ ਕੇ ਛੱਡਾਂਗੇ।
ਕਿੰਨੇ ਪਰਸੈਂਟ
ਧਾਲੀਵਾਲ ਸਾਹਿਬ, ਇੱਕ ਅਫਵਾਹ।
ਕਿੰਨੇ ਪਰਸੈਂਟ ਜਿਹੜੇ ਹਸਪਤਾਲ ਨੇ ਤੁਸੀਂ ਐਕਵਾਇਰ ਕਰ ਚੁੱਕੇ ਹੋ ਕਿ ਉੱਥੇ ਇਹ ਕਾਰਡ ਚੱਲੇਗਾ ਜੀ?
ਨਹੀਂ ਨਹੀਂ, ਇਹ ਤਾਂ ਲਗਭਗ ਮੈਨੂੰ ਲੱਗਦਾ ਕਿ ਪੂਰੇ ਪੰਜਾਬ 'ਚ।
ਪੂਰੇ ਪੰਜਾਬ ਦੇ ਵਿੱਚ ਕਿੰਨੇ ਕੁ ਰਹਿ ਗਏ ਨੇ ਹਸਪਤਾਲ?
ਨਹੀਂ, ਇਹ ਮੇਰਾ ਖਿਆਲ ਆ 75% ਤੋਂ ਵੱਧ ਹਸਪਤਾਲ ਹੋ ਗਏ ਜਿਨ੍ਹਾਂ ਦਾ ਪ੍ਰਾਈਵੇਟ ਤੇ ਸਰਕਾਰੀ ਹਸਪਤਾਲ ਹੈ ਹੀ ਹੈ।
ਠੀਕ ਹੈ।
ਸਰਕਾਰੀ ਹਸਪਤਾਲਾਂ 'ਚ ਕੋਈ ਨਹੀਂ, ਪ੍ਰਾਈਵੇਟ ਹਸਪਤਾਲ ਜਿੱਦਾਂ ਰੰਧਾਵਾ ਹਸਪੀਟਲ ਤੋਂ ਆਏ ਹੋਣੇ, ਪ੍ਰਾਈਵੇਟ ਹਸਪੀਟਲ ਤੋਂ ਆਏ।
ਠੀਕ ਹੈ।
ਅਸੀਂ ਵੱਲ ਕੋਸ਼ਿਸ਼ ਕਰ ਰਹੇ ਹਾਂ ਕਿ 100% ਜਿਹੜੇ ਕਾਰਡ ਦੇ ਨਾਲ ਹਸਪਤਾਲ ਜਿਹੜੇ ਜੁੜ ਜਾਣ।
ਜੇਕਰ ਕੋਈ ਇਲਾਜ ਨਹੀਂ ਕਰਦਾ ਪ੍ਰਾਈਵੇਟ ਹਸਪਤਾਲ, ਤੇ ਉਹਦੇ ਵਾਸਤੇ ਕੀ ਤਜਵੀਜ਼ ਰੱਖੀ ਗਈ ਹੈ? ਕੋਈ ਕਾਨੂੰਨੀ ਕਾਰਵਾਈ ਉਸ ਹਸਪਤਾਲ ਤੇ ਹੋਏਗੀ ਸਰਕਾਰ ਵੱਲੋਂ?
ਨਹੀਂ ਨਹੀਂ, ਉਹ ਹਸਪਤਾਲ ਜਿਹੜਾ ਸਾਡੀ ਲਿਸਟ ਦੇ ਵਿੱਚ ਹੋਊਗਾ, ਜੇ ਉਹ ਇਲਾਜ ਨਹੀਂ ਕਰੂਗਾ ਤੇ ਲਾਜ਼ਮੀ ਸਰਕਾਰ ਉਹਦੇ ਖਿਲਾਫ ਕਾਰਵਾਈ ਕਰੂਗੀ।
ਜੀ।
ਪਰ ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਤੁਸੀਂ ਜਿੱਥੇ ਤੁਹਾਨੂੰ ਲੱਗੇ ਕਿ ਇਲਾਜ ਨਹੀਂ ਹੋ ਰਿਹਾ, ਉੱਥੇ ਆਪਣੇ ਸੰਬੰਧਿਤ ਐਸਐਮਓ ਨੂੰ, ਸਿਵਲ ਸਰਜਨ ਨੂੰ, ਸਾਡੀ ਪਾਰਟੀ ਦੇ ਲੀਡਰਾਂ ਨੂੰ, ਸਾਡੇ ਹਲਕਾ ਇੰਚਾਰਜ ਨੂੰ, ਸਾਡੇ ਬਲਾਕ ਪ੍ਰਧਾਨ ਨੂੰ, ਉਸ ਪਿੰਡ ਦੇ ਸਰਪੰਚ ਨੂੰ ਤੁਸੀਂ ਦੱਸਣਾ ਹੀ, ਆਪੇ ਉਹਦਾ ਇਲਾਜ ਕਰਾ ਕੇ ਦਾਂ।
ਧਾਲੀਵਾਲ ਸਾਹਿਬ, ਅਫਵਾਹਾਂ ਉੱਡ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਆਪਣੇ ਚਹੇਤਿਆਂ ਦੀਆਂ ਪਰਚੀਆਂ ਬਣਾਏਗੀ, ਉਹਨਾਂ ਦੇ ਕਾਰਡ ਬਣਨੇ ਆ।
ਜਿਹੜੇ ਬੰਦੇ ਇਹ ਕੰਮ ਕਰ ਰਹੇ, ਜਿਹੜੇ ਬੰਦੇ ਅਫਵਾਹਾਂ ਉਡਾ ਰਹੇ, ਉਹਨਾਂ ਨੇ ਸਾਰੀ ਜ਼ਿੰਦਗੀ ਇਹੀ ਕੰਮ ਕੀਤਾ ਆਪਣੇ ਚਹੇਤਿਆਂ ਵਾਲਾ। ਸਰ, ਆਮ ਆਦਮੀ ਪਾਰਟੀ ਨਹੀਂ ਇਹ ਕੰਮ ਕਰਦੀ। ਹਰ ਪੰਜਾਬੀ ਦਾ ਕਾਰਡ ਬਣੂ ਜੀ। ਕਿਸੇ ਨੂੰ ਕਿਸੇ ਦੀਆਂ ਗੱਲਾਂ ਚ ਆਉਣ ਦੀ ਲੋੜ ਨਹੀਂ, ਕੋਈ ਕੌੜਾ ਕੌਣ ਕਹਿੰਦਾ, ਕੀ ਕਹਿੰਦਾ। ਮੈਂ ਤੁਹਾਨੂੰ ਕਹਿਤਾ ਕਿ ਜਾਤ ਪਾਤ ਤੋਂ ਉੱਪਰ ਉੱਠ ਕੇ, ਅਮੀਰੀ ਗਰੀਬੀ ਤੋਂ ਉੱਪਰ ਉੱਠ ਕੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹਰ ਪੰਜਾਬੀ ਦਾ ਕਾਰਡ ਬਣਾਵਾਂਗੇ। ਘਬਰਾਉਣ ਦੀ ਕੋਈ ਲੋੜ ਨਹੀਂ।
ਬੜੇ ਜ਼ੋਰ ਸ਼ੋਰ ਨਾਲ ਕੰਮ ਉੱਠਿਆ ਸੀਗਾ, ਨਾਲ ਹੀ ਠੱਪ ਹੋ ਗਿਆ, ਕਾਰਨ ਕੀ ਹੈ?
ਨਾ, ਕਿੱਥੇ ਠੱਪ ਹੋ ਗਿਆ ਜੀ?
ਕਹਿੰਦੇ ਬਣਦੇ ਨਹੀਂ ਪਏ।
ਉਹ ਜੋ ਕਿੱਥੇ ਬਾਬਾ ਜੀ, ਕਿੱਥੇ ਜੇ ਤੁਸੀਂ ਕਿੱਥੇ ਲਿਆਓ, ਤੁਹਾਡਾ ਕਾਰਡ ਬਣਾਈਏ।
ਲਿਆਓ, ਸਾਰਿਆਂ ਦੇ ਬਣਾਓ ਪੱਤਰਕਾਰਾਂ ਦੇ।
ਲਾ ਬਣਾ ਦਾਂਗੇ ਸਾਰੇ ਮੀਡੀਆ ਦੇ। ਆਓ, ਸਵੇਰੇ ਟਾਈਮ ਰੱਖੋ, ਤੁਹਾਨੂੰ ਮੈਂ ਖੜਦਾ ਇੱਥੇ ਸੈਂਟਰ ਦੇ ਵਿੱਚ। ਸਭ ਤੋਂ ਪਹਿਲਾਂ ਸਾਰੇ ਮੀਡੀਆ ਦੇ ਬਣਾਉਂਦੇ। ਆਓ ਮੈਂ ਸੁਣੋ, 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 ਮੇਰੀ ਗੱਲ ਸੁਣੋ ਸਾਰੇ ਮੀਡੀਆ ਦੇ ਸਾਥੀ। ਮੈਂ ਸਿਵਲ ਸਰਜਨ ਦੀ ਡਿਊਟੀ ਲਾਉਣਾ, ਤੁਸੀਂ ਸਾਰੇ ਜਾਣੇ, ਮੈਂ ਸਿਵਲ ਸਰਜਨ ਦੀ ਹੁਣੇ ਡਿਊਟੀ ਲਾ ਦਿੰਦਾ ਪੀਸੀ ਖਤਮ ਹੋਣ ਤੋਂ ਬਾਅਦ।